ਜੱਫੇ ਲੱਗਦੇ ਆ, ਪਰ ਮੈਨੂੰ ਲੱਗਦਾ, ਮੈਨੂੰ ਲੱਗਦਾ।
ਗਰਾਊਂਡ 'ਚ ਹੋਣਾ ਚਾਹੀਦਾ, ਮੁੜ ਕੇ ਕੋਈ ਗੁੱਸਾ ਨਾ ਕਰੋ, ਮੈਂ ਸਿੱਧਾ ਕਹਿ ਦੇਣਾ, ਮੇਰਾ ਭਰਾ ਬਣ ਕੇ। ਆਓ ਸਾਹਮਣੇ, ਬੱਲੇ। ਦੇ ਸੀਜ਼ਨ ਦਾ ਬੈਸਟ ਪਲੇਅਰ ਬਣਿਆ ਰਵੀ ਕੈਲਰਮ ਵਾਲਾ। ਆਹ ਦੁਬਲੀ ਵਾਲਾ ਭੀਮ ਹੈ, ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਦੋ ਟਾਰਜ਼ਨ ਨੇ, ਇੱਕ ਸੰਧੂ ਹੈ ਤੇ ਆਓ ਸਾਹਮਣੇ ਰਾਜਪੁਰੇ ਵਾਲਾ ਸੋਨੂ ਤਿਆਰ ਬਰ ਤਿਆਰ ਹੈ। ਇੱਕ ਟੀਮ ਦਾ ਇੱਕ ਬੰਦਾ ਗਰਾਊਂਡ 'ਚ ਹੋਣਾ ਚਾਹੀਦਾ, ਮੁੜ ਕੇ ਕੋਈ ਗੁੱਸਾ ਨਾ ਕਰੋ, ਮੈਂ ਸਿੱਧਾ ਕਹਿ ਦੇਣਾ, ਮੇਰਾ ਭਰਾ ਬਣ ਕੇ। ਆਓ ਸਾਹਮਣੇ, ਬੱਲੇ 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 ਬੱਲੇ, ਮੁਕਾਬਲਾ ਗੁਰਦਿੱਤ ਟਾਰਜ਼ਨ, ਗੁਰਦਿੱਤ ਟਾਰਜ਼ਨ, ਗੁਰਦਿੱਤ ਟਾਰਜ਼ਨ। ਉਹ ਨਡਾਲੇ ਵਾਲਿਓ, ਕੀ ਹਾਲ ਚਾਲ ਆ?
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ।
ਘਰਾਚੋਂ ਵਾਲਾ, 15 ਮਾਰਚ ਨੂੰ ਘਰਾਚੋਂ ਦਾ ਮੇਲਾ ਖੇਡਿਆ ਜਾਣਾ ਮੇਰੇ ਵੀਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕੁਲਜੀਤੇ ਦੀ ਪਈ ਹੋਈ ਰੇਡ, ਦੂਜੇ ਪਾਸੇ ਟਾਰਜ਼ਨ ਕਰਦਾ ਕੋਸ਼ਿਸ਼, ਦੋਨੋਂ ਸਿੱਖ ਸਰਦਾਰ ਨੇ, ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ। ਆਓ ਸਵਾਦ ਨਡਾਲੇ ਦਾ ਮੇਲਾ ਮੇਰੇ ਮਿੱਤਰੋ। ਸਵਾਦ, ਸਵਾਦ, ਸਵਾਦ। ਓ ਨਡਾਲੇ ਵਾਲਿਓ, ਕੀ ਹਾਲ ਚਾਲ ਆ ਫਿਰ?
ਵਾਲਾ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਕੁਲਜੀਤ ਮੇਰੇ ਮਿੱਤਰੋ, ਅੱਜ ਦੇ ਟਾਈਮ ਦਾ ਕਹਿੰਦੇ ਵੱਡਾ ਮੱਲ ਹੈ। ਇਹ ਘੱਟ ਰੁਕਦਾ ਹੈ, ਬਹੁਤ ਘੱਟ ਜੱਫੇ ਲੱਗਦੇ ਆ, ਪਰ ਮੈਨੂੰ ਲੱਗਦਾ, ਮੈਨੂੰ ਲੱਗਦਾ ਇਹਨੇ ਪਤੰਦਰ ਨੇ ਵਾਪਸ ਕਰ ਲਿਆ। ਉਹ ਜਦੋਂ ਵੱਜਿਆ ਪੰਜਾਬੀ ਦਾ ਬੁੱਗਜੀ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਜੀ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਇਹ ਟਾਰਜ਼ਨ ਹੈ, ਜੇ ਕਹਿੰਦੇ ਜੱਫਾ ਲਾ।
ਵੱਡੇ ਇਕੱਠ ਦੇ ਵਿੱਚ ਕਹਿੰਦੇ ਸੰਗਤ ਵੱਡੇ ਪੱਧਰ ਤੇ ਲਾਈਵ ਜਿਹੜੀ ਇਸ ਵੇਲੇ ਬਾਤ ਕਰ ਰਹੀ ਹੈ, ਸਾਰਿਆਂ ਦਾ ਸਤਿਕਾਰ ਹੈ। Friends Sports and Welfare Club Nadala, ਸਾਰੇ NRI ਭਰਾ ਵਧਾਈ ਦੇ ਹੱਕਦਾਰ ਨੇ। ਬੁਲਟ ਅੱਜ ਕੁਝ ਵੱਖਰਾ ਕਰਨ ਨੂੰ ਫਿਰਦਾ ਹੈ, ਕਿਉਂਕਿ ਨਡਾਲੇ ਦੇ ਵਿੱਚ ਮੇਲਾ ਚੱਲਦਾ ਹੈ। ਆ ਜਤਿੰਦਰ ਜੌਹਲ ਦਾ ਵਿਸ਼ੇਸ਼ ਤੌਰ ਤੇ ਦਲਜੀਤ ਨਡਾਲਾ ਕਹਿੰਦਾ ਵੀ ਧੰਨਵਾਦ ਕਰਦੀਂ, ਸਾਡੇ ਭਰਾ ਨੇ ਬੜੀ ਸਪੋਰਟ ਕੀਤੀ ਹੈ ਅੱਜ ਦੇ ਮੇਲੇ ਦੀ, ਬਹੁਤ ਬਹੁਤ ਧੰਨਵਾਦ ਹੈ। ਆਓ ਹਰਮਨ ਬੁਲਟ ਦੀ ਪਈ ਹੋਈ ਰੇਡ, ਤਰਸੇਮ ਸਿੰਘ ਭੰਡਾਲ ਦਾ ਪੋਤਾ, ਬਾਪੂ ਦੇਖਦਾ ਹੁਣ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਹੈ ਖੇਡ ਕਬੱਡੀ ਦੇ। ਆਓ ਹਰਮਨ ਬੁਲਟ ਫੇਰ।
ਫੇਰ ਕਹਿੰਦੇ ਬੁਲਟ ਆ ਗਿਆ ਮੇਰੇ ਮਿੱਤਰੋ। ਬੁਲਟ ਕਹਿੰਦੇ ਖੀਰਾਂ ਵਾਲੀ ਪਿੰਡ ਦਾ, ਉਧਰ ਕਹਿੰਦੇ ਚਾਰੇ ਸਰਦਾਰ ਹੈ। ਦੇਖੋ ਕਿੱਡੀ ਕਿਰਪਾ ਮੇਰੇ ਮਿੱਤਰੋ। ਇੱਧਰ ਵੀਰ ਕਹਿੰਦੇ ਦਿੱਲੀ ਦੇ ਬਾਰਡਰਾਂ ਦੀ ਗੱਲ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂ ਮੇਰੇ ਮਿੱਤਰੋ। ਪਰ ਇੱਧਰ ਕਹਿੰਦੇ ਚਾਰੇ ਸਰਦਾਰ ਨੇ, ਉਹ ਚਾਰੇ ਚੋਟੀ ਦੇ ਆ ਮੇਰੇ ਮਿੱਤਰੋ। ਇਹ ਬੁਲਟ ਦੇ ਬੁੱਲ੍ਹਾਂ ਤੇ ਹਾਸੇ ਨੇ, ਇਹ ਹਰਮਨ ਹੈ। ਕਬੱਡੀ, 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 ਕਬੱਡੀ। ਇਹ ਚੱਕੇ ਜਾਮ ਓਏ। ਬੁਲਟ ਆਹ ਦੇਖ, ਆਹ ਦੇਖ ਭੰਗੜੇ ਪੈਂਦੇ, ਆਹ ਦੇਖ ਤਾੜੀ ਵੱਜਦੀ। ਇਹਦੀ ਇੰਦਰਜੀਤ ਦੇ $50 ਔਲਖਾਂ ਵਾਲੇ ਅਮਰਤ ਨੂੰ ਉਹਨੇ ਤਿੰਨ ਕਹਿੰਦੇ ਤੁੰਨ ਤੁੰਨ ਕੇ ਲਾਏ ਐ। ਉਧਰ ਕਹਿੰਦੇ ਮੈਨੂੰ ਲੱਗਦਾ ਗੁਰਦਿੱਤੇ ਨੇ, ਗੁਰਦਿੱਤੇ ਅੱਜ ਦੇ ਸੱਜੀ ਟਾਰਜਨ ਵਾਲੀ।